ਕੁੜੀ ਦਾ ਰਿਸ਼ਤਾ ਮੋਬਾਇਲ ਨੰਬਰ ਸਮੇਤ ਨੋਟ ਕਰੋ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਰਿਸ਼ਤੇ ਬਾਰੇ। ਤੇ ਬਾਕੀ ਜਿੰਨੇ ਵੀ ਅਸੀਂ ਰਿਸ਼ਤੇ ਪਾਉਂਦੇ ਹਾਂ, ਹਰੇਕ ਦੇ ਉੱਪਰ ਪਰਿਵਾਰ ਦਾ ਨੰਬਰ ਲਿਖਿਆ ਹੁੰਦਾ ਵੀਡੀਓ ਦੇ ਲਾਸਟ ਤੇ, ਡਾਇਰੈਕਟ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਜੇਕਰ ਤੁਸੀਂ ਵੀ ਇਸ ਤਰ੍ਹਾਂ ਆਪਣੀ ਐਡ ਦੇ ਉੱਪਰ ਨੰਬਰ ਪਵਾ ਕੇ ਆਪਣਾ ਐਡ ਪਵਾਉਣੀ ਹੈ ਤਾਂ ਹੇਠਾਂ ਪੀਲੀ ਪੱਟੀ ਦੇ ਵਿੱਚ ਜੋ ਨੰਬਰ ਲਿਖਿਆ ਰੈੱਡ ਅੱਖਰਾਂ 'ਚ ਇਕਾਨਵੇਂ ਸੱਤ ਸੌ ਤੀਹ ਸੱਠ ਸੱਤ ਸੌ ਪੱਚੀ ਦੇ ਉੱਪਰ ਸਾਨੂੰ ਸਿਰਫ ਹੈਲੋ ਲਿਖ ਕੇ ਭੇਜ ਦਿਓ WhatsApp ਤੇ। ਐਡ ਦਾ ਪੂਰਾ ਪ੍ਰੋਸੈਸ ਤੁਹਾਨੂੰ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿੱਤਾ ਜਾਏਗਾ। ਪਲੀਜ਼ ਫੋਨ ਨਾ ਕਰਿਓ, ਫੋਨ ਕਾਫੀ ਆਉਂਦੇ ਆ, ਸਿਰਫ ਹੈਲੋ ਲਿਖ ਕੇ ਭੇਜ ਦਿਓ। ਤੇ ਬਾਕੀ ਪ੍ਰੋਫਾਈਲ ਨੰਬਰ ਐਮ ਬੀ ਛਿਆਲੀ, ਨਾਮ ਕੌਰ, ਪਤਾ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਈ ਟੀ ਟੀ ਕੀਤੀ ਹੋਈ ਹੈ, ਭੈਣ ਇੱਕ ਮੈਰਿਡ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਪੰਜ ਇੰਚ ਹੈ। ਇੱਕ ਬੇਨਤੀ ਹੋਰ ਹੈ ਜੀ, ਜ਼ਿਆਦਾਤਰ ਆਪਾਂ ਸ਼ਾਰਟ ਵੀਡੀਓ ਪਾਉਣੇ ਆ, ਉਹ 'ਤੇ ਬੈਲ ਆਈਕਨ ਨਹੀਂ ਹੁੰਦਾ। ਇਹਦੇ ਸਬਸਕ੍ਰਾਈਬ ਦੇ ਬਟਨ ਕੋਲੇ ਬੈਲ ਆਈਕਨ ਹੋਊਗਾ, ਉਹਦੇ ਨਾਲ ਤੇ ਕਲਿੱਕ ਕਰ ਦਿਓ ਤਾਂ ਜੋ ਤੁਹਾਡੇ ਕੋਲੇ ਹਰੇਕ ਰਿਸ਼ਤਾ ਪਹੁੰਚੇ, ਕੋਈ ਵੀ ਰਿਸ਼ਤਾ ਮਿਸ ਨਾ ਹੋਵੇ। ਕੱਦ ਪੰਜ ਫੁੱਟ ਪੰਜ ਇੰਚ, ਗੋਤ ਮੱਕੜਾ ਜੀ, ਚੌਦਾਂ ਅੱਠ ਨੱਬੇ ਦਾ ਡੇਟ ਆਫ ਬਰਥ ਹੈ। ਜਿਹੜਾ ਕੰਮ ਨੇ ਹਾਊਸ ਦੇ ਵਿੱਚ ਨੇ। ਕੁੜੀ ਡਿਵੋਰਸਡ ਹੈ ਜੀ, ਚਾਰ ਸਾਲ ਦੀ ਕੁੜੀ ਆ ਗੁੜੀਆ ਕੋਲੇ, ਤੇ ਵੈਲ ਸੈਟਲਡ ਮੁੰਡਾ ਚਾਹੀਦਾ ਜੀ ਜਨਰਲ ਕਾਸਟ ਦਾ। ਪਰਿਵਾਰ ਦੇ ਦੋ ਮੋਬਾਇਲ ਨੰਬਰ ਲਾਲ ਪੱਟੀ ਦੇ ਵਿੱਚ ਦਿੱਤੇ ਹੋਏ ਨੇ, ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ, ਬਾਹਠ ਵਾਲਾ ਤੇ ਅਠਾਨਵੇਂ ਵਾਲਾ ਲਾਲ ਪੱਟੀ ਵਾਲੇ, ਤੇ ਜਿਹੜਾ ਹੇਠਾਂ ਪੀਲੀ ਪੱਟੀ ਵਾਲਾ ਇਹਦੇ ਤੇ WhatsApp ਤੇ ਹੈਲੋ ਲਿਖ ਕੇ ਭੇਜੋ ਰਿਸ਼ਤਾ ਪਾਉਣ।